Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, Gursikhi Di Mehak ਇੰਨੇ ਕਮਾਲ ਦੀ ਹੈ ਕਿ ਜੇਕਰ ਇਸ ਮਹਿਕ ਨੂੰ ਆਪਣੇ ਮਸਤਕ ਦਾ ਭਾਗ ਬਣਾ ਲਿਆ ਜਾਵੇ ਤਾਂ ਫਿਰ ਇਸ ਮਹਿਕ ਤੋਂ ਦੂਰ ਹੋਣ ਦਾ ਕਦੇ ਵੀ ਖਿਆਲ ਤੱਕ ਨਹੀਂ ਆਉਂਦਾ। ਇਹੀ ਮਨ ਦੇ ਵਿੱਚ ਸੰਕਲਪ ਰਹਿੰਦਾ ਹੈ ਕਿ ਮੈਂ ਗੁਰੂ ਦੇ ਨਾਲ ਜੁੜ ਸਕਾਂ, ਮੈਂ ਗੁਰੂ ਦਾ ਬਣ ਸਕਾਂ, ਮੈਨੂੰ ਗੁਰੂ ਦੀ ਪ੍ਰੀਤ ਪ੍ਰਾਪਤ ਹੋ ਸਕੇ। ਮਨੁੱਖਾ ਜਨਮ ਬਾਰੇ ਗੁਰਬਾਣੀ ਦੇ ਵਿੱਚ ਥਾਂ-ਥਾਂ ਤੇ ਜ਼ਿਕਰ ਆਉਂਦਾ ਹੈ ਕਿ ਇਹ ਮਾਨਸ ਦੇਹੀ ਬੜੇ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿ ਇਸ ਟਰਮ ਦੇ ਵਿੱਚ ਪ੍ਰਾਣੀ ਤੂੰ ਆ ਕੇ ਨਾਮ ਜਪ ਲੈ, ਤੂੰ ਬੰਦਗੀ ਕਰ ਲੈ, ਤੇਰਾ ਇਹ ਜੀਵਨ ਸਫਲਾ ਹੋ ਸਕੇ। ਅਸੀਂ ਰੋਜ਼ ਪੜ੍ਹਦੇ ਹਾਂ ਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ, ਕਿ ਤੂੰ ਇਸ ਜੀਵਨ ਦੇ ਵਿੱਚ ਲਾਹਾ ਲੈਣ ਆਇਆ ਹੈ, ਪ੍ਰੋਫਿਟ ਲੈਣ ਆਇਆ ਹੈ। ਨਾਲ ਹੀ ਕਹਿੰਦੇ ਨੇ ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਕਿ ਤੂੰ ਕਿਸੇ ਹੋਰ ਹੀ ਭਰਮਾਂ ਦੇ ਵਿੱਚ ਪਿਆ ਹੈ, ਜੰਜਾਲਾਂ ਦੇ ਵਿੱਚ ਪਿਆ ਹੈ। ਤੂੰ ਆਪਣੇ ਆਪ ਨੂੰ ਉਸ ਪਾਸੋਂ ਸੰਕੋਚ ਤੇ ਇਸ ਰੱਬ ਦੇ ਮਾਰਗ ਵੱਲ ਆਪਣੇ ਆਪ ਨੂੰ ਤੋਰ, ਪ੍ਰੇਰਨਾ ਕਰ। ਭਾਈ ਵੀਰ ਸਿੰਘ ਜੀ ਆਪਣੀਆਂ ਰਚਨਾਵਾਂ ਦੇ ਵਿੱਚ ਇਸ ਪੱਖ ਨੂੰ ਦਰਜ ਕਰਦੇ ਨੇ ਕਿ ਜਿਹੜਾ ਨਾਮ ਜਪੇਗਾ ਅਤੇ ਜਿਹੜਾ ਨਹੀਂ ਜਪੇਗਾ, ਦੋਨੋਂ ਹੀ ਪਛਤਾਉਣਗੇ। ਭਲਾ ਕਿਵੇਂ? ਕਿਉਂਕਿ ਜਿਹੜੇ ਨਾਮ ਨਹੀਂ ਜਪਣਗੇ ਉਹ ਤਾਂ ਸਹਿਜ ਸੁਭਾਏ ਸਾਰਿਆਂ ਨੂੰ ਹੀ ਪਤਾ ਹੈ ਕਿ ਜੀਵਨ ਦੇ ਵਿੱਚ ਉਹ ਮਾਯੂਸ ਹੋਣਗੇ, ਆਪਣੇ ਆਪ ਨੂੰ ਲਾਹਨਤਾਂ ਪਾਉਣਗੇ। ਪਰ ਦੂਸਰੇ ਪਾਸੇ ਜੋ ਨਾਮ ਜਪਦੇ ਹਨ, ਜਦੋਂ ਉਹਨਾਂ ਨੂੰ ਇਸ ਦਾ ਰਸ ਅਨੁਭਵ ਹੁੰਦਾ ਹੈ ਤਾਂ ਉਹ ਆਪਣੇ ਅੰਦਰ ਹੀ ਇਸ ਗੱਲ ਦੇ ਲਈ ਪਛਤਾਵਾ ਕਰਦੇ ਹਨ ਕਿ ਹੇ ਵਾਹਿਗੁਰੂ ਜੀ, ਤੁਸੀਂ ਸਾਨੂੰ ਇਹ ਮਿੱਠੀ ਸ਼ੈ ਵਾਹਿਗੁਰੂ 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 ਰੂਪੀ ਅੰਮ੍ਰਿਤਮਈ ਸ਼ੈ ਪਹਿਲਾਂ ਕਿਉਂ ਨਾ ਦਿੱਤੀ?
ਹੁਣ ਇਹ ਸਾਡੀ ਝੋਲੀ ਦੇ ਵਿੱਚ ਤੁਸੀਂ ਪਾਈ ਹੈ, ਇਸ ਦਾ ਰਸ ਇੰਨਾ ਹੈ ਕਿ ਇਸ ਤੋਂ ਦੂਰ ਹੋਣ ਦਾ ਜੀ ਹੀ ਨਹੀਂ ਕਰਦਾ। ਅੱਜ ਦੀ ਵਿਚਾਰ ਦੇ ਵਿੱਚ ਅਸੀਂ ਬਹੁਤ ਹੀ ਗੁਰਮੁਖ ਪਿਆਰੀ ਰੂਹ ਡਾਕਟਰ ਬ੍ਰਿਜਪਾਲ ਸਿੰਘ ਜੀ, ਜਿਨ੍ਹਾਂ ਦੇ ਬਾਰੇ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਵੀ ਕਹਿੰਦੇ ਸਨ ਕਿ ਤੁਹਾਡੀ ਲਿਆਕਤ ਦੇ ਬਰਾਬਰ ਤਾਂ ਮੇਰੇ ਕੋਲ ਨੰਬਰ ਹੀ ਨਹੀਂ ਹਨ, ਕਿਉਂਕਿ ਡਾਕਟਰ ਮਨਮੋਹਨ ਸਿੰਘ ਜੀ ਡਾਕਟਰ ਬ੍ਰਿਜਪਾਲ ਸਿੰਘ ਜੀ ਦੇ ਅਧਿਆਪਕ ਸਨ ਤੇ ਅਧਿਆਪਕ ਆਪਣੇ ਵਿਦਿਆਰਥੀ ਨੂੰ ਭਲੀ ਭਾਂਤ ਜਾਣਦਾ ਹੁੰਦਾ ਹੈ। ਦਾਸ ਨੇ ਡਾਕਟਰ ਬ੍ਰਿਜਪਾਲ ਸਿੰਘ ਜੀ ਉਹਨਾਂ ਦੀ ਸੰਗਤ ਕੀਤੀ ਹੈ। ਉਹਨਾਂ ਦੀ ਸੰਗਤ ਦੇ ਵਿੱਚੋਂ ਉਸ ਤਰ੍ਹਾਂ ਦਾ ਹੀ ਰਸ ਆਉਂਦਾ ਹੈ ਜਿਸ ਤਰ੍ਹਾਂ ਦਾ ਕਿਸੇ ਗੁਰਮੁਖ ਪਿਆਰੇ ਦੀ ਸੰਗਤ ਦੇ ਵਿੱਚੋਂ ਆਉਂਦਾ ਹੈ। ਆਪ ਜੀ ਬੜੀ ਪਰਉਪਕਾਰੀ ਰੂਹ ਹਨ। ਕੋਈ ਨਾਉ ਨਾ ਜਾਣੈ ਮੇਰਾ ਦੇ ਮਹਾਂਵਾਕਾਂ ਅਨੁਸਾਰ ਆਪ ਜੀ ਦਾ ਜੀਵਨ ਬੜਾ ਹੀ ਗੁਰੂ ਨੂੰ ਸਮਰਪਿਤ ਹੈ। ਬਹੁਤ ਹੀ ਛੁਪੀ ਹੋਈ ਆਪ ਜੀ ਦੀ ਸ਼ਖਸੀਅਤ ਹੈ। ਆਪ ਜੀ ਬਿਲਕੁਲ ਵੀ ਇਸ ਇੱਛਾ ਦੇ ਵਿੱਚ ਨਹੀਂ ਹਨ ਕਿ ਕੋਈ ਮੈਨੂੰ ਗੁਰਮੁਖ ਆਖੇ, ਕੋਈ ਮੈਨੂੰ ਸੰਤ ਆਖੇ, ਬਲਕਿ ਆਪ ਜੀ ਨੇ ਦਾਸ ਨੂੰ ਇੰਟਰਵਿਊ ਦੇਣ ਲੱਗਿਆਂ ਵੀ ਇਹ ਗੱਲ ਕਹੀ ਕਿ ਮੈਂ ਇੰਟਰਵਿਊ ਤਦ ਹੀ ਦੇਵਾਂਗਾ ਜੇਕਰ ਤੁਸੀਂ ਮੈਨੂੰ ਕਿਤੇ ਗੁਰਮੁਖ ਪਿਆਰਾ ਜਾਂ ਸੰਤ ਇਹੋ ਜਿਹੇ ਵਿਸ਼ੇਸ਼ਣਾਂ ਤੋਂ ਦੂਰ ਰੱਖੋਗੇ। ਹਾਂ, ਮੈਨੂੰ ਹੋਰ ਗੁਰਬਾਣੀ ਬਾਰੇ, ਗੁਰਮਤਿ ਬਾਰੇ ਜੋ ਮਰਜ਼ੀ ਪੁੱਛੋ, ਪਰ ਇਹ ਮੇਰੀ ਬੇਨਤੀ ਹੈ ਕਿ ਮੈਨੂੰ ਤੁਸੀਂ ਡਾਕਟਰ ਬ੍ਰਿਜਪਾਲ ਸਿੰਘ ਹੀ ਕਹਿਣਾ, ਕਿਉਂਕਿ ਮੈਂ ਹਜੇ ਸਿੱਖ ਬਣਨਾ ਹੈ, ਮੈਂ ਸਿੱਖ ਬਣਨ ਦੀ ਰਾਹ ਤੇ ਤੁਰਿਆ ਹੋਇਆ ਹਾਂ ਤੇ ਪਤਾ ਨਹੀਂ ਹੋਰ ਕਿੰਨੇ ਕੁ ਜਨਮ ਲੱਗ ਜਾਣ ਮੈਨੂੰ ਸਿੱਖ ਬਣਦਿਆਂ ਬਣਦਿਆਂ। ਸੋ ਇਹੋ ਜਿਹੀ ਨਿਮਰ ਸ਼ਖਸੀਅਤ ਦੇ ਮਾਲਕ ਹਨ ਡਾਕਟਰ ਬ੍ਰਿਜਪਾਲ ਸਿੰਘ ਜੀ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਪੈਂਟ ਕਮੀਜ਼ ਵਾਲੇ ਸੰਤ ਹਨ, ਪਰਉਪਕਾਰੀ ਜੋੜੇ ਹਨ। ਅੱਜ ਉਹਨਾਂ ਦੀ ਇੱਕ ਚਿੱਠੀ ਜੋ ਕਿ ਉਹਨਾਂ ਨੇ ਆਪਣੇ ਆਪ ਨੂੰ ਹੀ ਲਿਖੀ ਹੈ, ਉਹ ਆਪ ਜੀ ਨਾਲ ਸਾਂਝੀ ਕਰਨ ਲੱਗਾ ਹਾਂ। ਆਪ ਜੀ ਨੇ ਅਸੀਸ ਦੇਣੀ। ਇਸ ਚਿੱਠੀ ਦੇ ਇੱਕ ਇੱਕ ਅੱਖਰ ਦੇ ਵਿੱਚ ਹਲੂਣਾ ਹੈ ਕਿ ਅਸੀਂ ਜੁੜ ਸਕੀਏ। ਸੋ ਸ਼ੁਰੂ ਕਰਦੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਪਿਆਰੇ ਬ੍ਰਿਜਪਾਲ ਸਿੰਘ ਜੀ, ਗੁਰੂ ਕੇ ਲਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਬ੍ਰਿਜਪਾਲ ਸਿੰਘ ਤੁਹਾਨੂੰ ਗੁਰੂ ਕੇ ਲਾਲ ਜੀ ਕਹਿ ਕੇ ਸਮਝ ਕੇ ਆਪਣੇ ਆਪ ਨੂੰ ਚਿੱਠੀ ਲਿਖ ਰਿਹਾ ਹਾਂ। ਹੈਰਾਨੀ ਵੀ ਹੋ ਰਹੀ ਹੋਵੇਗੀ ਤੇ ਸ਼ਰਮ ਵੀ ਆ ਰਹੀ ਹੋਵੇਗੀ। ਪਹਿਲੀ ਗੱਲ ਸ਼ਰਮ ਵਾਲੀ ਹੀ ਕਰੀਏ। ਸ਼ਰਮ ਤੇ ਗਿਲਾਨੀ ਤਦੇ ਆ ਰਹੀ ਹੈ ਨਾ ਮੇਰੇ ਅੰਤঃਕਰਨ ਜੀਓ, ਕੀ ਤੁਸੀਂ ਸੱਚਮੁੱਚ ਗੁਰੂ ਕੇ ਲਾਲ ਹੋ ਵੀ? ਕਹਿ ਦੇਣਾ ਬਹੁਤ ਸੌਖਾ ਹੈ, ਪਰ ਗੁਰੂ ਕੇ ਲਾਲ ਬਣ ਕੇ ਜਿਉਣਾ ਬਹੁਤ ਹੀ ਔਖਾ ਹੈ ਨਾ? ਆਇਆ ਕੁਝ ਯਾਦ? ਗੁਰੂ ਕੇ ਲਾਲ ਤਾਂ ਸਤਾਰਾਂ ਸੌ ਚਾਰ ਵਿੱਚ ਤਿੰਨ ਸੌ ਸਾਲ ਪਹਿਲਾਂ ਅਨੰਦਪੁਰ ਦੇ ਕਿਲ੍ਹੇ ਵਿੱਚ ਸਰਦੀ ਦੇ ਦਿਨਾਂ ਵਿੱਚ ਧੰਨ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਦਾਦੀ ਮਾਤਾ ਗੁਜਰੀ ਜੀ ਦੀ ਦ੍ਰਿੜ ਕਾਰਵਾਈ ਸਿੱਖਿਆ ਅਨੁਸਾਰ ਮੁਗਲ ਸੈਨਾ ਤੇ ਪਹਾੜੀ ਰਾਜਿਆਂ ਦੀ ਸਾਂਝੀ ਸੈਨਾ ਨਾਲ ਜੂਝਣ ਲਈ ਤਿਆਰ ਖੜ੍ਹੇ ਸਨ। ਗੁਰੂ ਤੋਂ ਹਟਣ ਜਾਂ ਭੱਜਣ ਦਾ ਵੀ ਨਹੀਂ ਸੋਚਿਆ, ਬੇਦਾਵਾ ਵੀ ਨਹੀਂ ਦਿੱਤਾ। ਗੁਰੂ ਕੇ ਲਾਲ ਤਾਂ ਗੁਰੂ ਦੇ ਸਿੱਖ ਬਣਨ ਦਾ ਯਤਨ ਕਰ ਰਹੇ ਸਨ। ਅਸੀਂ ਸਿੱਖਾਂ ਦੇ ਪੁੱਤ ਬਣ ਕੇ ਜੰਮੇ, ਫਿਰ ਸਿੱਖੀ ਦਾ ਹਲਫਨਾਮਾ ਲਿਆ, ਜਦ ਅੰਮ੍ਰਿਤ ਛਕਿਆ। ਬ੍ਰਿਜਪਾਲ ਸਿੰਘ ਜੀਓ, ਫਿਰ ਸੋਚੋ, ਫਿਰ ਵਿਚਾਰੋ ਕਿ ਕਰਮ ਕਰਕੇ ਕੀ ਤੁਸੀਂ ਗੁਰੂ ਕੇ ਲਾਲ ਹੋ? ਮੈਂ ਹੀ ਦੱਸ ਦਿੰਦਾ ਹਾਂ, ਕਿਉਂਕਿ ਤੁਹਾਨੂੰ ਗੁਰੂ ਕੇ ਲਾਲ ਸੁਣ ਕੇ ਸ਼ਰਮ ਤੇ ਹੀਣਤਾ ਦੀ ਭਾਵਨਾ ਆਉਂਦੀ ਹੈ। ਇਹ ਇਸ ਕਰਕੇ ਹੈ ਕਿ ਤੁਸੀਂ ਅਸਲੋਂ ਗੁਰੂ ਕੇ ਲਾਲ ਹੈ ਹੀ ਨਹੀਂ, ਬਸ ਬਾਹਰ ਚਿਟਵੀਆ ਤੇ ਮਨਹੁ ਕੁਸੁੱਧਾ ਕਾਲੀਆ। ਮੇਰੀ ਚਿੱਠੀ ਦੀ ਹੈਰਾਨੀ ਵੀ ਹੋ ਰਹੀ ਹੈ, ਭਲਾ ਆਪਣੇ ਆਪ ਨੂੰ ਵੀ ਕੋਈ ਚਿੱਠੀ ਲਿਖਦਾ ਹੈ? ਪਰ ਹੈਰਾਨੀ ਕਾਹਦੀ? ਮੇਰੇ ਸਤਿਗੁਰਾਂ ਨੇ ਸਦਾ ਆਪਣੇ ਆਪ ਨਾਲ ਗੱਲਾਂ ਕੀਤੀਆਂ, ਆਪੇ ਪ੍ਰਸ਼ਨ ਕੀਤੇ, ਆਪ ਉੱਤਰ ਦਿੱਤੇ, ਇਤਨੇ ਪਿਆਰ ਨਾਲ, ਨਿਰੰਕਾਰ ਨਾਲ ਭਿੱਜ ਕੇ ਪ੍ਰਸ਼ਨ ਕੀਤੇ, ਇਤਨੇ ਡੂੰਘੇ ਤੇ ਆਧਾਰ ਮੂਲ ਗਿਆਨ ਦੇ ਉੱਤਰ ਦਿੱਤੇ, ਫਿਰ ਲਿਖ ਦਿੱਤੇ, ਕਿਤਾਬ ਬਣ ਗਈ। ਕਾਜ਼ੀ ਨੇ ਇਹੀ ਕਿਤਾਬ ਖੋਲ੍ਹ ਕੇ ਵਿੱਚੋਂ ਉੱਤਰ ਮੰਗਿਆ ਕਿ ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਗੁਰੂ ਨਾਨਕ ਪਾਤਸ਼ਾਹ ਨੇ ਜਪ ਬਾਣੀ ਦੀ ਪਹਿਲੀ ਪੌੜੀ ਵਿੱਚ ਹੀ ਅਤਿ ਪਿਆਰਾ ਪ੍ਰਸ਼ਨ ਆਪਣੇ ਆਪ ਨਾਲ ਕੀਤਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਉੱਤਰ ਵੀ ਨਾਲ ਹੀ ਲਿਖ ਦਿੱਤਾ। ਗੁਰੂ ਅਮਰਦਾਸ ਜੀ ਨੇ ਆਨੰਦ ਬਾਣੀ ਵਿੱਚ ਬੜੀ ਵਾਰ ਆਪਣੇ ਮਨ ਨਾਲ ਗੱਲਾਂ ਕੀਤੀਆਂ ਹਨ। ਏ ਮਨ ਮੇਰਿਆ, ਕਹਿ ਕੇ ਕਈ ਵਾਰ ਪੁੱਛਿਆ ਹੈ ਤੇ ਕਈ ਵਾਰ ਦੱਸਿਆ ਹੈ। ਕਿਧਰੇ ਏ ਮਨ ਪਿਆਰਿਆ, ਕਿਧਰੇ ਏ ਸਰੀਰਾ ਮੇਰਿਆ ਕਰਕੇ ਆਵਾਜ਼ਾਂ ਮਾਰੀਆਂ ਹਨ, ਕਿਧਰੇ ਰਸਨਾ ਨੂੰ ਸਮਝਾ ਰਹੇ ਹਨ ਤੇ ਕਿਧਰੇ ਕੰਨਾਂ ਤੇ ਅੱਖਾਂ ਨਾਲ ਗੱਲਾਂ ਕਰ ਰਹੇ ਹਨ। ਸੋ ਆਪਣੇ ਆਪ ਨਾਲ ਗੱਲਾਂ ਕਰਨੀਆਂ, ਚਿੱਠੀ ਲਿਖਣੀ ਹੈਰਾਨੀ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਹਾਂ, ਹੈਰਾਨੀ ਤੇ ਪਰੇਸ਼ਾਨੀ ਵਾਲੀ ਗੱਲ ਤਾਂ ਇਹ ਹੈ ਕਿ ਹੁਣ ਤੱਕ ਮੈਂ ਚੁੱਪ ਕਿਉਂ ਰਿਹਾ? ਮੈਂ ਆਪ ਤੇਰੇ ਨਾਲ ਤੇਰਾ ਬਣ ਕੇ ਤੈਨੂੰ ਹੁਣ ਤੱਕ ਪੁੱਛਿਆ ਦੱਸਿਆ ਕਿਉਂ ਨਹੀਂ? ਇਹ ਪਹਿਲੀ ਚਿੱਠੀ ਤੈਨੂੰ ਲਿਖਣ ਵਿੱਚ ਮੈਨੂੰ ਪੈਂਹਠ ਤੋਂ ਸਤਾਹਠ ਸਾਲ ਲੱਗ ਚੁੱਕੇ ਹਨ। ਚਲੋ ਪਿਛਲੀ ਚੁੱਪੀ ਮਾਫ਼, ਆਓ ਆਪਸ ਵਿੱਚ ਕੁਝ ਸੁਣੀਏ ਕਹੀਏ। ਆਪਣੇ ਆਪੇ ਨਾਲ ਬੋਲਣਾ ਤੇ ਆਪਣੇ ਆਪੇ ਦੀ ਚਿੱਠੀ ਪ੍ਰਾਪਤ ਕਰਨਾ ਤਾਂ ਸੁਭਾਵਿਕ ਹੋਣਾ ਚਾਹੀਦਾ ਸੀ। ਇਹਦੀ ਅਣਹੋਂਦ ਕਾਰਨ ਤੂੰ ਦੂਜਿਆਂ ਨਾਲ ਤਾਂ ਉਲਝਦਾ ਰਿਹਾ, ਜੂਝਦਾ ਰਿਹਾ, ਕਦੇ ਵੱਡਾ ਦਾਨਸ਼ਮੰਦ ਬਣ ਕੇ, ਕਦੇ ਵੱਡਾ ਸਿਆਣਾ ਪ੍ਰਚਾਰਕ ਬਣ ਕੇ ਤੇ ਕਦੇ ਵੱਡਾ ਲੀਡਰ ਬਣ ਕੇ, ਕਦੇ ਸਿੱਖੀ ਦਾ ਇੱਕ ਨਿਰੋਲ ਚਿੰਤਕ ਬਣ ਕੇ। ਕੀ ਕਦੇ ਸਿੱਖ ਬਣ ਕੇ ਆਪਣੇ ਆਪ ਨਾਲ ਜਾਂ ਗੁਰਮੁਖ ਬਣ ਕੇ ਆਪਣੇ ਆਪ ਨਾਲ ਵੀ ਕਦੀ ਜੂਝਿਆ ਹੈ? ਕਦੇ ਆਪਣੇ ਆਪ ਨਾਲ, ਆਪਣੇ ਮਨ ਨਾਲ ਲੂਝਿਆ ਹੈ? ਚੱਲ ਛੱਡ ਆਪਣੀ ਸ਼ਰਮਿੰਦਗੀ, ਹੁਣ ਤੋਂ ਸ਼ੁਰੂ ਹੋ ਜਾਈਏ। ਮੇਰੇ ਬ੍ਰਿਜਪਾਲ ਜੀ, ਗੁਰੂ ਕੇ ਲਾਲ ਜੀ, ਪਹਿਲਾਂ ਤਾਂ ਇਹ ਦੱਸੋ ਕਿ ਆਪਣਾ ਅਵੇਸਲਾਪਣ ਤੇ ਆਲਸ ਕਦੋਂ ਛੱਡੋਗੇ? ਪ੍ਰਭ ਮਿਲਬੇ ਕੀ ਲਾਲਸਾ ਤੇ ਫਿਰ ਆਲਸ ਕਿਉਂ? ਕਦੇ ਅੰਮ੍ਰਿਤ ਵੇਲੇ ਉੱਠਣ ਦਾ ਆਲਸ, ਕਦੇ ਅੰਮ੍ਰਿਤ ਛਕਣ ਦਾ ਆਲਸ, ਕਦੇ ਪਾਠ ਨਿਤਨੇਮ ਕਰਨ ਦਾ ਆਲਸ, ਕਦੇ ਗੁਰ ਚਰਨੀ ਲੱਗਣ ਦਾ ਆਲਸ ਤੇ ਕਦੇ ਗੁਰ ਚਰਨਾਂ ਵਿੱਚ ਬੈਠਣ ਦਾ ਆਲਸ, ਕਦੇ ਸੱਚ ਬੋਲਣ ਦਾ ਤੌਖਲਾ ਤੇ ਧਰਮ ਦੀ ਕਿਰਤ ਕਰਨ ਦਾ, ਕਦੇ ਨਾਮ ਜਪਣ ਦਾ ਆਲਸ ਤੇ ਕਦੇ ਸੱਚਾ ਸਿੱਖ ਬਣਨ ਦਾ ਆਲਸ। ਓਏ ਬੇਸ਼ਰਮ, ਪੈਂਹਠ ਸਤਾਹਠ ਸਾਲ ਤੱਕ ਹਾਲੇ ਵੀ ਸੱਚਾ ਸਿੱਖ ਬਣਨ ਦਾ ਕਾਰਜ ਅੱਗੇ ਹੀ ਪਾਉਂਦਾ ਰਹੇਂਗਾ। ਸੁਣ, ਤੇਰੇ ਪੁੱਤਰ, ਪੋਤਰੇ, ਧੀਆਂ, ਦੋਹਤਰੇ ਤਾਂ ਜ਼ਿੰਦਗੀ ਦੇ ਕਾਰ ਵਿਹਾਰ ਵਿੱਚ ਲੱਗ ਪਏ। ਹੁਣ ਤੂੰ ਸਿੱਖੀ ਵੱਲ ਕਦ ਲੱਗੇਂਗਾ? ਜੋ ਚੰਗਾ ਹੈ, ਜੋ ਗੁਰੂ ਦਾ ਕਾਰਜ ਹੈ, ਉਹ ਕਰ, ਹੁਣੇ ਕਰ। ਮਤ ਕੇ ਜਾਪੈ ਸਾਹੁ ਆਵੈ ਕੇ ਨ ਆਵੈ ਰਾਮ। ਤੂੰ ਤਾਂ ਸਾਲ ਦਹਾਕੇ ਉਮਰਾਂ ਲੰਘਾ ਦਿੱਤੀਆਂ।
ਮੂਰਖ ਮਨ ਗੁਰੂ ਕੋਲੋਂ ਰੋਜ਼ ਲਿਲਕੜੀਆਂ ਲੈ ਕੇ ਆਪਣੀ ਅਕਲ, ਸਿਹਤ, ਰੋਟੀ ਪਾਣੀ, ਕੱਪੜਾ, ਮਕਾਨ, ਟਰਾਂਸਪੋਰਟ ਤੇ ਰਿਸ਼ਤੇਦਾਰ ਦਾ ਸੁੱਖ ਤਾਂ ਮੰਗਦਾ ਹੈ। ਕਦੇ ਸਿੱਖੀ ਮੰਗੀ ਹੈ? ਕਦੇ ਆਪਣੇ ਵਾਸਤੇ ਸ਼ਹੀਦੀ ਮੰਗੀ ਹੈ? ਕਦੇ ਆਪਣੇ ਬੱਚਿਆਂ ਵਾਸਤੇ ਇਹ ਕੁਝ ਮੰਗਿਆ ਹੈ? ਓਏ ਯਰਕਦਾ ਕਿਉਂ ਹੈ? ਛੱਡ ਦੁਚਿੱਤੀ, ਪ੍ਰਗਟ ਹੋ ਕੇ ਨੱਚੋ, ਕਹੋ ਮਾਣ ਨਾਲ ਮੈਂ ਗੁਰਸਿੱਖ ਬਣਨਾ ਹੈ। ਦਾਤਾ ਸ਼ਕਤੀ, ਪ੍ਰੇਰਨਾ ਤੇ ਲਾਜ ਰਹਿਤ ਹੋਣ ਦਾ ਹੌਸਲਾ ਦੇਵੇਗਾ। ਭੋਲਿਆ, ਗੁਰੂ ਤੋਂ ਮੰਗ ਕੇ ਤਾਂ ਵੇਖ, ਤੂੰ ਤਾਂ ਹੀਰਿਆਂ ਦੀ ਦੁਕਾਨ ਵਿੱਚ ਵੜਿਆ, ਪਰ ਗੋਬਰ ਤੇ ਵਿਸ਼ਟਾ ਦੀ ਭਾਲ ਵਿੱਚ ਐਨੇ ਸਾਲ ਗੁਆ ਦਿੱਤੇ। ਚੱਲ ਛੱਡ ਪਰੇਸ਼ਾਨੀ, ਹੁਣ ਸ਼ੁਰੂ ਹੋ ਜਾ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਵਾਲੇ ਨੌਜਵਾਨ ਬੱਚੇ ਵਾਂਗ ਮੌਕਾ ਆਉਣ ਤੇ ਦੱਸ ਕੀ ਮੰਗੇਗਾ? ਗੁਰਸਿੱਖੀ ਕਿ ਮਾਂ ਪਿਓ, ਪੁੱਤਰ ਪੋਤਰੇ? ਬੇਅਕਲ ਬ੍ਰਿਜਪਾਲ ਜੀ, ਇਤਿਹਾਸ ਅਕਲ ਲੈਣ ਲਈ ਹੈ, ਲੈਕਚਰ ਦੇਣ ਲਈ ਤੇ ਸਿਰਫ ਲੇਖ ਲਿਖਣ ਲਈ ਨਹੀਂ। ਤੂੰ ਕਦ ਤੱਕ ਚਲਾਂਦਾ ਫਿਰੇਂਗਾ? ਮੇਰੇ ਬ੍ਰਿਜਪਾਲ ਜੀ, ਹੁਣ ਤਾਂ ਬੜੀ ਦੇਰ ਹੋ ਗਈ ਹੈ। ਉਮਰ ਦੇ ਪੈਂਹਠਵੇਂ ਸਤਾਹਠਵੇਂ ਸਾਲ ਹੀ ਸਹੀ, ਪਰ ਹੁਣ ਤਾਂ ਬਣ ਜਾਓ ਗੁਰੂ ਕੇ ਲਾਲ ਜੀ। ਮਿਥਿਆ ਜੀਵਨ ਦੀਆਂ ਮਿਥਿਆ ਮਾਣ ਕਰਕੇ ਹੁਣ ਤੱਕ ਬਥੇਰੀਆਂ ਫੂਕਾਂ ਛਕ ਲਈਆਂ। ਕੁਝ ਆਪਣੇ ਅੰਦਰ ਆਪ ਸੋਚ ਕੇ, ਆਪਣੇ ਹੀ ਕੰਨਾਂ ਨੂੰ ਆਪ ਸੁਣਾ ਕੇ ਅਤੇ ਕੁਝ ਆਪਣੇ ਰਿਸ਼ਤੇਦਾਰਾਂ ਮਿੱਤਰਾਂ ਦੀਆਂ ਟੋਲੀਆਂ ਵਿੱਚ ਬਹਿ ਕੇ। ਹੁਣ ਲਾਹ ਛੱਡ ਮੈਲ ਦੀ ਇਹ ਪੰਡ ਤੇ ਗੁਰੂ ਦਾ ਬਣ ਜਾ, ਕੇਵਲ ਗੁਰੂ ਦਾ ਤੇ ਕੇਵਲ ਗੁਰੂ ਦਾ। ਸੁੱਟ ਪਰੇ ਉਪਮਾ ਦੀ ਪੋਟਲੀ, ਗੁਰੂ ਦਾ ਹੀ ਬਣਨਾ ਹੈ, ਗੁਰੂ ਦੀ ਸੇਵਾ ਵਿੱਚ ਜੁਟਣਾ ਹੈ। ਗੁਰੂ ਦਾ ਬਣਨਾ ਹਾਲੇ ਤੱਕ ਤੂੰ ਸਿਰਫ ਆਪਣਾ ਟਾਈਟਲ, ਆਪਣੀ ਵੋਟ ਤੇ ਆਪਣਾ ਰਾਸ਼ਨ ਕਾਰਡ ਹੀ ਬਣਾ ਕੇ ਰੱਖਿਆ ਹੈ। ਇਸ ਉਜਲੇ ਦਿਸਦੇ ਕਹਿਣ ਦੇ ਕਟੋਰੇ ਨੂੰ ਜ਼ਰਾ ਘੋਟ ਕੇ ਵੇਖ ਤਾਂ ਸਹੀ, ਕਿਤਨੀ ਕਾਲੜੀ ਮੱਸ ਨਿਕਲਦੀ ਹੈ ਤਾਂ ਹੀ ਪਤਾ ਚੱਲੇਗਾ। ਗੁਰੂ ਦਾ ਬਣਨਾ ਗੁਰੂ ਦਾ ਹੁਕਮ ਮੰਨਣਾ ਹੈ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਗੁਰੂ ਦੇ ਦੱਸੇ ਰਾਹ ਉੱਤੇ ਚੱਲਣਾ ਹੈ। ਭੋਲਿਆ ਗੋਲਿਆ, ਰੋਜ਼ ਰਾਤੀ ਸੌਣ ਲੱਗਿਆਂ ਲੇਖਾ ਤਾਂ ਕਰਿਆ ਕਰ ਕਿ ਅੱਜ ਦੇ ਦਿਨ ਕਿਤਨੇ ਕਾਰਜ ਗੁਰੂ ਦੇ ਕਹੇ ਅਨੁਸਾਰ ਕੀਤੇ ਤੇ ਕਿਤਨੇ ਬ੍ਰਿਜਪਾਲ ਦੇ ਕੋਹੜੀ ਮਨ ਦੇ ਕਹੇ ਅਨੁਸਾਰ ਕੀਤੇ। ਇਹ ਗੁਰੂ ਨਾਲ ਹੋਣਾ ਸਿਰਫ ਗੁਰਦੁਆਰੇ ਜਾ ਕੇ ਮੱਥਾ ਟੇਕਣ ਵੇਲੇ ਹੀ ਨਹੀਂ ਹੁੰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਬਾਰ ਵਿੱਚ ਸਿਰਫ ਹਾਜ਼ਰ ਹੋਣ ਨਾਲ ਹੀ ਨਹੀਂ ਹੁੰਦਾ। ਗੁਰੂ ਦਰਬਾਰ ਵਿੱਚ ਸਰੀਰ ਹਾਜ਼ਰ ਹੋਵੇ ਤੇ ਮਨ ਕਾਰ ਵਿਹਾਰ ਵਿੱਚ, ਕਿਸੇ ਫਿਕਰ ਵਿੱਚ ਜਾਂ ਕਿਸੇ ਭਵਿੱਖ ਦੀ ਵਿਉਂਤਬੰਦੀ ਵਿੱਚ ਹੋਵੇ ਤਾਂ ਗੁਰੂ ਤੋਂ ਪਰੇ ਹੋਣਾ ਹੈ।
ਉਹ ਸਰੀਰ ਗੁਰੂ ਕੋਲ ਤੇ ਮਨ ਅਨੇਕ ਦ੍ਰਿਸ਼ਾਂ ਦੇ ਭ੍ਰਮਣ ਵਿੱਚ ਹੋਵੇ, ਉਹ ਹਾਜ਼ਰ ਵੀ ਗੈਰ ਹਾਜ਼ਰ ਗਿਣੇ ਜਾਂਦੇ ਹਨ। ਓਏ ਬ੍ਰਿਜਪਾਲਿਆ, ਬੱਚਿਆਂ ਨੂੰ ਤਾਂ ਬੜੇ ਪਿਆਰ ਨਾਲ ਸੁਲਤਾਨਪੁਰ ਲੋਧੀ ਦੀ ਗੁਰੂ ਨਾਨਕ ਪਾਤਸ਼ਾਹ ਦੀ ਸਾਖੀ ਸੁਣਾਉਂਦਾ ਹੈ ਕਿ ਕਾਜ਼ੀ ਮੁੱਲਾ ਨਮਾਜ਼ ਤੋਂ ਵੱਖ ਹੋ ਗਏ ਸਨ। ਗੁਰੂ ਜੀ ਨੇ ਉਹਨਾਂ ਨੂੰ ਪਿਆਰ ਭਰੀ ਫਿਟਕਾਰ ਦਿੱਤੀ ਤੇ ਉਹ ਸ਼ਰਮਸਾਰ ਹੋ ਗਏ। ਓਏ ਤੂੰ ਤਾਂ ਰੋਜ਼ ਪਾਠ ਕਰਦਾ ਹੈ, ਮਨ ਕਰਕੇ ਗੈਰ ਹਾਜ਼ਰ ਕਿਉਂ ਹੁੰਦਾ ਹੈ? ਉਹ ਸੱਚਾ ਗੁਰੂ ਤੈਨੂੰ ਰੋਜ਼ ਫਿਟਕਾਰ ਪਾਉਂਦਾ ਹੈ ਤੇ ਤੂੰ ਐਡਾ ਬੇਸ਼ਰਮ, ਹਾਏ ਹਾਏ ਐਡਾ ਬੇਸ਼ਰਮ, ਰੋਜ਼ ਫਿਰ ਢੀਠ ਦਾ ਢੀਠ ਉਵੇਂ ਗੁਰਦੁਆਰੇ ਬੈਠਦਾ ਹੈ, ਉਵੇਂ ਹੀ ਪਾਠ ਕਰਦਾ ਹੈ। ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਬੈਠਾ ਗੁਰੂ ਕੋਲ ਤੇ ਵਿਸ਼ਿਆਂ ਦੀ ਜ਼ਹਿਰ ਖੁਆਏਗਾ ਤਾਂ ਜ਼ਹਿਰ ਹੀ ਚੜ੍ਹੇਗਾ। ਅਰਦਾਸ ਤਾਂ ਕਰ, ਗੁਰੂ ਜੀ ਮੇਰੇ ਮਨ ਨੂੰ ਬਾਣੀ ਦੇ ਭਾਵ ਵਿੱਚ, ਬਾਣੀ ਦੇ ਜੀਵਨ ਵਿੱਚ ਲਾਵੋ। ਤੂੰ ਤਾਂ ਕੇਵਲ ਰਟਨ ਰਟਨ ਤੇ ਫਟਨ ਫਟਨ ਬਾਣੀ ਦਾ ਪਾਠ ਕਰਕੇ ਗੁਰੂ ਤੋਂ ਪੁੱਤਰ ਦਾ ਪਾਸ ਹੋਣਾ, ਤਰੱਕੀ ਹੋਣੀ ਤੇ ਰਿਸ਼ਤੇ ਨਾਤੇ ਵਧੀਆ ਹੋਣੇ ਮੰਗ ਕੇ ਬਹਿ ਜਾਂਦਾ ਹੈ। ਲਾਲ ਜੀ ਰੋਵੋ, ਗੁਰੂ ਕੋਲ ਬੈਠ ਕੇ ਅੰਦਰੋਂ ਰੋ ਰੋ ਕੇ ਪਹਿਲੇ ਬਾਣੀ ਸਹੀ ਪੜ੍ਹਨੀ ਮੰਗੋ, ਫਿਰ ਕੁਝ ਹੋਰ ਮੰਗਣ ਦੇ ਯੋਗ ਹੋਵੋਗੇ। ਗੁਰੂ ਨਾਲ ਮਨ ਲਾਉਣਾ, ਬਾਣੀ ਨਾਲ ਗੁਰਦੁਆਰੇ ਜਾ ਕੇ ਚੰਗੀ ਸੰਗਤ ਵਿੱਚ ਬੈਠ ਕੇ ਮਨ ਲਾਉਣਾ ਸਿਰਫ ਸਵੇਰ ਦੀ ਜਾਂ ਸ਼ਾਮ ਦੀ ਕਿਰਿਆ ਹੀ ਨਹੀਂ। ਇੱਕ ਵਾਰ ਜਾ ਆਇਆ, ਪ੍ਰਸ਼ਾਦ ਕਰਾ ਆਇਆ, ਪਰਿਕਰਮਾ ਕਰ ਆਇਆ, ਵਾਕ ਦੀਆਂ ਦੋ ਤੁਕਾਂ ਜਾਂ ਪਾਠ ਕੀਰਤਨ ਦੀਆਂ ਤੁਕਾਂ ਸੁਣ ਆਇਆ, ਸਿੱਖ ਲਈ ਇਹੋ ਹੀ ਕਾਫੀ ਨਹੀਂ। ਇਹ ਤਾਂ ਹਾਲੇ ਪ੍ਰੀ ਨਰਸਰੀ ਦੀ ਕੱਚੀ ਕਲਾਸ ਹੈ। ਓਏ ਸਤਾਹਠ ਸਾਲ ਦੇ ਬਾਬਿਆ, ਪਿਛਲੇ ਛੇ ਦਹਾਕਿਆਂ ਤੋਂ, ਹਾਏ ਪੂਰੇ ਸੱਠ ਸਾਲ ਤੋਂ ਕੱਚੀ ਕਲਾਸ ਵਿੱਚ ਬੈਠਦਿਆਂ ਤੈਨੂੰ ਬੇਹਯਾਈ ਵੀ ਨਹੀਂ ਲੱਗਦੀ? ਓਏ ਇਹ ਨਾ ਵੇਖ ਕੇ ਕਿ ਹੋਰ ਵੀ ਲੋਕੀ ਵੀਹ ਸਾਲ ਤੇ ਤੀਹ ਚਾਲੀ ਸਾਲ ਤੋਂ ਉੱਥੇ ਹੀ ਬੈਠੇ ਨੇ, ਉਹ ਵੀ ਮਰਨਗੇ ਇਸੇ ਕਲਾਸ ਵਿੱਚ ਜਿਵੇਂ ਤੂੰ ਮਰਦਾ ਪਿਆ ਹੈ ਸੱਠ ਸਾਲ ਤੋਂ। ਸਵਾਲ ਇਹ ਹੈ ਕਿ ਹੁਣੇ ਹੀ ਜਿੱਥੇ ਵੀ ਹੈ ਕਦਮ ਅੱਗੇ ਵੱਲ ਪੁੱਟੋ। ਅਗਾਹ ਕੂ ਤਰਾਗ, ਪਿੱਛਾ ਫੇਰ ਨਾ ਮਹੋਡੜਾ। ਸਿਰਫ ਗੁਰਦੁਆਰੇ ਜੋਗੀ ਸਿੱਖੀ ਨਹੀਂ ਹੈ, ਸਿੱਖੀ ਸਦਾ ਦਾ ਜੀਵਨ ਹੈ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਗੁਰੂ ਜੀ ਵਾਰ ਵਾਰ ਪਿਆਰ ਨਾਲ ਚਪਤ ਲਾ ਕੇ ਕਹਿੰਦੇ ਨੇ, ਆਪਣੀ ਮੋਹਰ ਲਾ ਕੇ ਦੁਹਰਾ ਕੇ ਕਹਿੰਦੇ ਨੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਕਮਲਿਆ, ਇਹ ਤੂੰ ਕਿੱਥੋਂ ਸਿੱਖਿਆ ਕਿ ਗੁਰਦੁਆਰੇ ਵਿੱਚ ਸੱਚਾ ਸੁੱਚਾ, ਪਰ ਦੁਕਾਨ ਉੱਤੇ, ਦਫ਼ਤਰ ਵਿੱਚ, ਪੜ੍ਹਨ ਵਿੱਚ, ਪੜ੍ਹਾਉਣ ਵਿੱਚ ਝੂਠਾ? ਗੁਰ ਮੇਰੇ ਸੰਗ ਸਦਾ ਹੈ ਨਾਲੇ। ਬੋਲਦਾ ਹੈ ਨਾ ਹਨੇਰੇ ਵਿੱਚ, ਡਰ ਵਿੱਚ, ਬਿਮਾਰੀ ਵਿੱਚ ਬੋਲਦਾ ਹੈ ਨਾ ਗੁਰ ਮੇਰੇ ਸੰਗ ਸਦਾ ਹੈ ਨਾਲੇ। ਓਏ ਸਿਰ ਹਿਲਾ ਕੇ ਹਾਂ ਤੇ ਕਰ, ਕੀ ਬੋਲਦਾ ਹੈ, ਕੀ ਮੰਨਦਾ ਹੈ? ਫਿਰ ਪਰਿਵਾਰ ਵਿੱਚ ਲੜਨ ਲੱਗਿਆਂ ਤੇ ਧੱਕਣ ਲੱਗਿਆਂ ਸੁਆਦੀ ਨਹੀਂ, ਮਿਰਚਾਂ ਮਸਾਲੇ ਜ਼ਿਆਦੇ ਪਾ ਸੁੱਟੇ ਹਨ ਜਾਂ ਘੱਟ ਪਾਇਆ ਮਸਾਲਾ, ਬੇਸੁਆਦਾ ਮਸਾਲਾ, ਤੱਕੜੀ ਗਜ਼ ਤੇ ਮੀਟਰ ਨਾਲ ਤੋਲਦਿਆਂ ਮਿਣਦਿਆਂ ਝੂਠ ਬੋਲਦਿਆਂ, ਉਦੋਂ ਤੇਰਾ ਗੁਰੂ ਕਿੱਧਰੇ ਲੁਕ ਜਾਂਦਾ ਹੈ? ਉਸ ਵੇਲੇ ਗੁਰ ਮੇਰੇ ਸੰਗ ਦਾ ਡਰ, ਅਹਿਸਾਸ ਤੇ ਪਿਆਰ ਕਿਉਂ ਨਹੀਂ ਆਉਂਦਾ? ਗੁਰਦੁਆਰੇ ਜਾਂਦਿਆਂ ਕੱਚੀ ਕਲਾਸ ਪੜ੍ਹਦਿਆਂ ਕਾਫੀ ਦੇਰ ਹੋ ਗਈ ਹੈ, ਹੁਣ ਹੋਰ ਵੀ ਤਰੱਕੀ ਕਰ। ਗੁਰਬਾਣੀ ਸੱਚੇ ਮਨ ਨਾਲ ਸਾਰਾ ਦਿਨ ਹਰ ਵੇਲੇ ਰੱਬ ਨੂੰ ਚੇਤੇ ਕਰ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਊਠਤ ਬੈਠਤ ਸੋਵਤ ਨਾਮ, ਪਲ ਪਲ ਨਿਮਖ ਸਦਾ ਹਰ ਜਪਨੇ। ਤੇਰੀ ਅਕਲ ਵਿੱਚ ਗੁਰੂ ਦੀ ਗੱਲ ਪਈ ਕਿ ਨਹੀਂ? ਹਾਂ, ਇਹ ਬੇਵਕੂਫੀ ਵੀ ਨਾ ਕਰ ਬੈਠੀਂ ਕਿ ਗੁਰਦੁਆਰੇ ਸੰਗਤ ਜਾਣ ਦੀ ਲੋੜ ਹੀ ਨਹੀਂ, ਮੈਂ ਸਿੱਧਾ ਹਰ ਵੇਲੇ ਨਾਮ ਜਪ ਲਵਾਂਗਾ, ਬਾਣੀ ਪੜ੍ਹ ਲਵਾਂਗਾ। ਕੱਚੀ ਪੱਕੀ ਸਕੂਲ ਕਾਲਜ ਯੂਨੀਵਰਸਿਟੀ ਤੋਂ ਬਿਨਾਂ ਸਿੱਧੇ ਪੀ ਐਚ ਡੀ ਕਰਨ ਵਾਲੀ ਸ਼ੇਖ ਚਿੱਲੀ ਦੀ ਮੂਰਖਤਾ ਨਾ ਸੋਚ। ਬ੍ਰਿਜਪਾਲ ਜੀ, ਲਾਲ ਜੀ, ਜਿੱਥੇ ਵੀ ਹੋ ਉਸ ਤੋਂ ਅਗਲੀ ਕਲਾਸ ਦੀ ਲਾਲਸਾ ਤੇ ਯਤਨ ਕਰੋ। ਸਭ ਤੋਂ ਪਹਿਲਾਂ ਅਰਦਾਸ ਕਿ ਦਾਤਾ ਮੇਰਾ ਕੋਹੜ ਕੱਢੋ। ਹੇਠਲੀ ਕਲਾਸ ਬੈਠੇ ਸਾਲਾਂ ਦੇ ਸਾਲ ਹੋ ਗਏ, ਉਮਰ ਬੀਤ ਰਹੀ ਹੈ, ਜਲਦੀ ਸਦਾ ਲਈ ਚਰਨਾਂ ਨਾਲ ਜੋੜ ਲਵੋ। ਸਦਾ ਦਾ, ਹਰ ਵੇਲੇ ਦਾ ਬਾਣੀ ਦਾ ਰਸ ਤੇ ਜਸ ਬਖਸ਼ੋ। ਇੱਕ ਹੋਰ ਗੱਲ, ਭਾਵੇਂ ਤੈਨੂੰ ਸ਼ਰਮ ਤਾਂ ਆਵੇਗੀ, ਪੁੱਛ ਹੀ ਲੈਂਦਾ ਹਾਂ, ਅੰਮ੍ਰਿਤ ਛਕਿਆ ਹੈ ਕਿ ਨਹੀਂ? ਬੜੇ ਅਫਸੋਸ ਦੀ ਗੱਲ ਹੈ ਕਿ ਗੁਰੂ ਦਾ ਹੋਣ ਦੀ ਮੋਹਰ ਨਹੀਂ ਲਵਾਈ, ਆਪਣੀ ਜੀਵਨ ਡਿਗਰੀ ਉੱਤੇ ਗੁਰੂ ਦੇ ਦਸਤਖਤ ਹੀ ਨਹੀਂ ਕਰਵਾਏ। ਓਏ ਢੇਕਿਆ, ਜੇ ਸਕੂਲ ਦਾਖਲ ਹੀ ਨਹੀਂ ਹੋਇਆ, ਦਾਖਲੇ ਦਾ ਫਾਰਮ ਹੀ ਨਹੀਂ ਭਰਿਆ, ਤੂੰ ਕਿਹੜੀ ਪੜ੍ਹਾਈ ਕਰੇਂਗਾ? ਕਦੋਂ ਸਕੂਲ, ਕਦੋਂ ਕਾਲਜ, ਕਦੋਂ ਯੂਨੀਵਰਸਿਟੀ, ਕਦੋਂ P H D, D Litt, M Tech, M D, ਕਦੋਂ ਡੀ ਐਮ?
ਬੇਹਯਾ, ਹਾਲੇ ਤਾਂ ਸਕੂਲ ਦੀ ਕੱਚੀ ਵਿੱਚ ਹੀ ਰਸਮੀ ਦਾਖਲਾ ਨਹੀਂ ਲਿਆ। ਕਿਹੜਾ ਗੁਰੂ ਤੇਰੀ ਬਾਉੜੀ ਕਰੇਗਾ ਜੇ ਤੂੰ ਗੁਰੂ ਦਾ ਹੀ ਨਹੀਂ ਬਣਿਆ? ਉੱਠ ਅਰਦਾਸ ਕਰ, ਦਾਤਾ ਜੀ ਅੰਮ੍ਰਿਤ ਬਖਸ਼ੋ, ਆਪਣਾ ਬਣਾਵੋ। ਪਿਆਰਿਆਂ ਨੇ ਸੀਸ ਦੇ ਕੇ ਅੰਮ੍ਰਿਤ ਮੰਗਿਆ ਤੇ ਲਿਆ ਸੀ। ਹੁਣ ਕਈ ਸੈਂਕੜੇ ਸਾਲ ਗੁਜ਼ਰ ਗਏ, ਕਈ ਜਨਮ ਲੰਘ ਗਏ। ਮੰਗ ਲੈ, ਮੰਗ ਲੈ, ਅੰਮ੍ਰਿਤ ਦੀ ਦਾਤ ਮੰਗ ਲੈ। ਜਿੱਥੇ ਖੜ੍ਹਾ ਹੈ ਉੱਥੇ ਹੀ ਮੰਗ ਲੈ। ਆਪਣੀ ਬਾਂਹ ਗੁਰੂ ਦੇ ਹਵਾਲੇ ਕਰਕੇ, ਗੁਰੂ ਦਾ ਹੋਣ ਦੀ ਅਰਦਾਸ ਕਰਕੇ ਗੁਰੂ ਦਾ ਬਣ ਜਾ। ਹੋ ਅੱਗੇ, ਟੇਕ ਮੱਥਾ, ਤੇਰਾ ਪਾਪ ਲੱਥਾ। ਅੰਮ੍ਰਿਤ ਛਕਣਾ, ਬਾਣੀ ਪੜ੍ਹਨਾ, ਗੁਰਦੁਆਰੇ ਜਾਣਾ, ਸਤਸੰਗਤ ਕਰਨਾ, ਇਉਂ ਹਰ ਵੇਲੇ ਨਾਮ ਜਪਣਾ ਤੈਨੂੰ ਮੁਬਾਰਕ, ਸਦਾ ਮੁਬਾਰਕ। ਸਿੱਖੀ ਵਿੱਚ ਦਾਖਲ ਹੋਣਾ ਹੀ ਨਹੀਂ, ਗੁਰੂ ਦੇ ਦੱਸੇ ਰਾਹ ਉੱਤੇ ਚੱਲਦੇ ਰਹਿਣਾ ਹੈ, ਜੀਵਨ ਲੈਣਾ ਹੈ। ਹੰਕਾਰ ਦਾ ਭਰਿਆ ਸਰੀਰ ਭੇਟ ਕਰਨਾ ਹੈ, ਵਢਵਾਉਣਾ ਹੈ, ਕਟਵਾਉਣਾ ਹੈ। ਅਭਿਮਾਨ, ਤਕੱਬਰ, ਹੰਕਾਰ ਤੇ ਨਿਮਰਤਾ ਸਹਿਜ ਵਿੱਚ ਇੰਜ ਮਰਜੀਵੜਾ ਹੋਣਾ ਹੈ ਕਿ ਹਰ ਪਲ ਗੁਰੂ ਦਾ ਮਾਰਗ ਹੀ ਚੱਲਣਾ ਹੈ। ਜੋ ਗੁਰ ਕਹੈ ਸੋਈ ਭਲ ਮਾਨਹੁ। ਭਲ ਮਾਨਹੁ ਸਿਰਫ ਸਰੀਰ ਕਰਕੇ ਹੀ ਨਹੀਂ, ਬੁੱਧੀ ਤੇ ਗਿਆਨ ਦੀ ਸਿਰਫ ਹਾਂ ਜੀ ਨਹੀਂ, ਮਨ ਕਰਕੇ ਮੰਨ ਜਾਣਾ ਹੈ, ਮੰਨ ਕੇ ਚੱਲਣਾ ਹੈ। ਮੰਨੈ ਸੁਰਤ ਹੋਵੈ ਮਨ ਬੁੱਧ। ਇੰਜ ਜੀਵਨ ਬਣੇ ਕਿ ਮੋਹਿ ਦੀਆਂ ਚੋਟਾਂ ਤੋਂ ਪਰੇ ਹੋ ਜਾਓ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਇਸ ਤਰ੍ਹਾਂ ਦਾ ਮੰਨਣਾ, ਫਿਰ ਨਦਰੀ ਨਦਰ ਨਿਹਾਲ ਹੋ ਜਾਵੇ। ਮਨ ਇੰਜ ਬੋਲੇ ਕਿ ਜੋ ਬੋਲੇ ਸੋ ਨਿਹਾਲ ਹੋ ਜਾਵੇ। ਤੂੰ ਤੂੰ ਕਰਦਿਆਂ ਮੈਂ ਮੈਂ ਮੁੱਕ ਜਾਵੇ, ਕੇਵਲ ਤੇ ਕੇਵਲ ਸਤਿ ਸ੍ਰੀ ਅਕਾਲ ਹੋ ਜਾਵੇ। ਇਹ ਮੰਨਣਾ ਹੈ, ਇਹ ਕਰਨਾ ਹੈ, ਇਹ ਮਰਨਾ ਹੈ ਤੇ ਇਹੋ ਜਿਉਣਾ ਹੈ, ਇਹ ਅੰਮ੍ਰਿਤ ਪੀਣਾ ਹੈ। ਫਿਰ ਤੂੰ, ਤੇਰਾ ਪਰਿਵਾਰ, ਤੇਰੇ ਨਾਲ ਰਲੇ ਸਾਰੇ ਗੁਰਸਿੱਖ ਹੋ ਜਾਣ। ਓਏ ਉੱਠ, ਸ਼ੁਰੂ ਹੋ ਜਾ, ਅਰਦਾਸ ਕਰ, ਫਿਰ ਆਪੇ ਉਹ ਕਰਵਾਏਗਾ। ਬਸ ਤੂੰ ਅਰਦਾਸ ਕਰ। ਢਹਿ ਪਓ ਗੁਰੂ ਦੇ ਦੁਆਰ, ਅੱਗੋਂ ਦੀ ਉਹੀ ਨਿਰੰਕਾਰ ਜਾਣੇ। ਤੇਰਾ ਭਲਾ ਮੰਗਦਾ ਤੇਰਾ ਹੀ ਪਿਆਰਾ ਬ੍ਰਿਜਪਾਲ ਸਿੰਘ। ਸੋ ਗੁਰੂ ਪਿਆਰਿਓ, ਇਹ ਜੋ ਚਿੱਠੀ ਡਾਕਟਰ ਬ੍ਰਿਜਪਾਲ ਸਿੰਘ ਜੀ ਨੇ ਆਪਣੇ ਆਪ ਨੂੰ ਲਿਖੀ ਹੈ, ਇਸ ਲਈ ਇਹ ਅਰਦਾਸ ਹੈ ਕਿ ਇਹ ਸਾਡੀ ਸਾਰਿਆਂ ਦੀ ਚਿੱਠੀ ਬਣ ਜਾਵੇ, ਤਾਂ ਜੋ ਅਸੀਂ ਇਸ ਮਨ ਨੂੰ ਕਿਤੇ ਨਾ ਕਿਤੇ ਗੁਰੂ ਦੇ ਨਾਲ ਅਟੈਚ ਕਰ ਸਕੀਏ, ਆਪਣਾ ਆਪ ਉਸ waheguru ਪਰਮੇਸ਼ਰ ਨੂੰ ਸੌਂਪ ਸਕੀਏ, ਤਾਂ ਜੋ ਇਸ ਮਨੁੱਖਾ ਜੀਵਨ ਦੇ ਵਿੱਚ ਸਾਨੂੰ ਗੁਰੂ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਅਸੀਸ ਬਖਸ਼ਣੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।